ਚਾਰ ਚੁਫੇਰੇ ਮਿਲਟਰੀ ਸੀਗੀ ਭੈਣ ਚੋ, ਜਿੱਥੇ ਬੰਦਾ ਹੈਗਾ ਹੈਗਾ, ਪੱਕੀ ਸੜਕ ਤੇ ਕਿਤੇ ਚੜ੍ਹਨ ਨਹੀਂ ਦਿੰਦੇ ਸੀ।
ਹੂੰ।
ਸੋਲ੍ਹਵੇਂ ਦਿਨ ਅਸੀਂ ਪੈਸੇ ਵੀ ਮੁੱਕ ਗਏ।
ਹੂੰ।
ਫਿਰ ਅਸੀਂ ਤਿੰਨ ਚਾਰ ਸਾਈਕਲਾਂ ਤੋਂ, ਅਹ ਮੇਰੇ ਉਸਤਾਦ ਦੇ ਨਾਨਕੇ ਸੀ, ਇਹਦਾ ਨਾਨਾ ਗੁਜ਼ਰ ਗਿਆ ਸੀ, ਉਹਦੇ ਭੋਗ ਤੇ ਗਏ ਸੀ ਅਸੀਂ।
ਕਿਹੜੀ ਕਿਹੜੀ ਜਗ੍ਹਾ?
ਮਹਿਮੂਆਣਾ ਪਿੰਡ ਆ ਸਾਦਕ ਰੋਡ ਤੇ।
ਮੈਮੋ ਵਾਲਾ ਅ, ਅ, ਫਰੀਦਕੋਟ ਚ?
ਫਰੀਦਕੋਟ 'ਚ, ਫਰੀਦਕੋਟ ਤੋਂ ਸਾਰਾ ਮੇਰੇ ਖਿਆਲ ਅੱਠ ਦਸ ਕਿਲੋਮੀਟਰ ਹੀ ਹੈ ਸਾਦਕ ਰੋਡ।
ਇਹ ਜਦੋਂ ਚੁਰਾਸੀ ਚ ਕਰ'ਫਿਊ ਲੱਗਿਆ ਉਦੋਂ ਹੈ?
ਹਾਂ।
ਅੱਛਾ।
ਉਦੋਂ ਅਸੀਂ ਟਰੱਕ ਯੂਨੀਅਨ 'ਚ ਸੀ ਵੀ ਰਾਤ ਵਾਲੀ ਟ੍ਰੇਨ ਚੜਾਂਗੇ ਬਠਿੰਡੇ ਨੂੰ ਤੇ ਬਠਿੰਡੇ ਤੋਂ ਰਾਮੇ ਆ ਜਾਂਗੇ, ਤੇ ਆਥਣੇ ਅਨਾਉਂਸਮੈਂਟ ਹੋ ਗਈ ਵੀ ਚੌਵੀ ਘੰਟਿਆਂ ਦਾ ਕਰ'ਫਿਊ ਲੱਗ ਗਿਆ।
ਹੂੰ। ਤੁਸੀਂ ਉਦੋਂ ਉੱਥੇ ਸੀਗੇ?
ਉਦੋਂ ਫਰੀਦਕੋਟ ਸੀ ਅਸੀਂ।
ਹੂੰ।
ਤੇ ਪੈਟਰੋਲ ਪੰਪ ਪਹਿਲਾਂ ਬੰਦ ਕਰਤੇ।
ਹੂੰ।
ਉਹ ਤੋਂ ਬਾਅਦ ਅਸੀਂ ਉੱਥੋਂ ਦੇ ਮਾਮੇ ਕੋਲੇ ਦੋ ਗੱਡੀਆਂ ਸੀਗੀਆਂ ਤੇ ਦੂਜੀ ਗੱਡੀ ਚੋਂ ਤੇਲ ਕੱਢਿਆ, ਉਹ ਚੋਂ ਚਾਰ ਕੁ ਲੀਟਰ ਤੇਲ ਨਿਕਲ ਗਿਆ ਤੇ ਉਹ ਅਸੀਂ ਉਹ 'ਚ ਪਾ ਕੇ ਤੇ ਵੀਹ ਪੱਚੀ ਡਰਾਈਵਰ ਸੀਗੇ ਤੇ ਉਹ ਗੱਡੀ ਸਟਾਰਟ ਕਰਕੇ ਪਿੰਡ ਨੂੰ ਮਹਿਮੂਆਣੇ ਨੂੰ ਚੱਲ ਪਏ। ਮਹਿਮੂਆਣੇ ਤੋਂ ਦੋ ਕਿਲੋਮੀਟਰ ਪਿੱਛੇ ਭੈਣ ਚੋਦ ਦੀ ਗੱਡੀ ਹਵਾ ਲੈ ਗਈ।
ਹੂੰ।
ਉੱਥੋਂ ਅਸੀਂ ਧੱਕਾ ਲਾ ਕੇ ਗੱਡੀ ਪਿੰਡ ਲੈ ਗਏ।
ਅੱਛਾ।
ਬਾਬੇ ਪਿੰਡ ਉੱਥੇ ਰਹੇ ਅਸੀਂ ਭਾਈ ਸੋਲਾਂ ਦਿਨ।
ਸੋਲਾਂ?
ਸੋਲਾਂ ਦਿਨ।
ਸੋਲਾਂ ਦਿਨ।
ਸੋਲਾਂ ਦਿਨ ਲੱਗੇ।
ਹੂੰ।
ਚੌਵੀ ਘੰਟਿਆਂ ਦਾ ਹੋ ਗਿਆ, ਚੌਵੀ ਤੋਂ ਅਠਤਾਲੀ ਦਾ ਹੋ ਗਿਆ, ਅਠਤਾਲੀ ਤੋਂ ਬਹੱਤਰ ਦਾ ਹੋ ਗਿਆ, ਬਹੱਤਰ ਤੋਂ ਚੁਰਾਸੀ ਦਾ, ਵਧੀ ਗਿਆ ਕਰ'ਫਿਊ ਦਾ।
ਹੂੰ।
ਤੇ ਸਾਡੇ ਕੋਲੇ ਬਈ ਇੱਥੇ ਸੀਗੀ ਬਰਾਤ, ਬਹਿਮਣ ਤੋਂ ਫਤਿਹਪੁਰ ਲਿਜਾਣੀ ਟਰੱਕ ਤੇ।
ਹੂੰ। ਹੂੰ।
ਤੇ ਉਹਨਾਂ ਤਰੀਕਾਂ 'ਚ ਮੇਰਾ ਉਸਤਾਦ ਕਹਿੰਦਾ ਹੁਣ ਆਪਾਂ ਕਿਵੇਂ ਕਰੀਏ ਯਾਰ, ਆਪਾਂ ਬਰਾਤ ਵੀ ਭੁਗਤਾਉਣੀ ਹੈ।
ਟਰੱਕ ਲਿਆਂਦੇ ਸੀ ਬਰਾਤਾਂ 'ਚ ਉਦੋਂ? ਹੂੰ।
ਹਾਂ, ਟਰੱਕ ਲਿਜਾਂਦੇ ਸੀ ਬਰਾਤਾਂ 'ਚ।
ਹੂੰ।
ਤੇ ਰਮਦਾਸੀਆਂ ਦੀ ਬਰਾਤ ਸੀਗੀ।
ਹੂੰ।
ਉੱਥੋਂ ਭਈ ਮਹਾਂ ਐਂ ਕਰ ਫਿਰ ਆਪਾਂ ਕੋਈ ਸਾਈਕਲ ਤਿਆਰ ਕਰੀਏ। ਉਹਨਾਂ ਦੇ ਤਿੰਨ ਚਾਰ ਸਾਈਕਲ ਸਿੱਟੇ ਪਏ ਸੀ, ਅਸੀਂ ਉਹਨਾਂ 'ਚੋਂ ਇੱਕ ਕਰ ਲਿਆ।
ਹੂੰ। ਹੂੰ।
ਕੱਲਾ ਟੱਲੀ ਤੇ ਟਾਇਰ ਟੂਬ, ਨਾ ਮਗਰਾਟ ਨਾ ਮਗਰੂਟ, ਕੁਛ ਨਾ।
ਹੂੰ।
ਅਸੀਂ ਉੱਥੋਂ ਚੱਲ ਪਏ ਭਰਾਵਾ, ਕੱਚੇ ਰਾਹਾਂ ਵਿੱਚ ਦੀ ਅਸੀਂ ਰਮਾਣੇ ਪਿੰਡ ਆ ਗਏ। ਰਮਾਣੇ ਪਿੰਡ ਉੱਥੇ ਬਜ਼ੁਰਗ ਬੈਠੇ ਖੂਹ 'ਤੇ, ਸਾਈਕਲ ਤੇ ਦੋਨੇ।
ਸਾਈਕਲ ਤੇ ਆ ਗਏ ਦੋਨੇ? ਹੂੰ।
ਰਮਾਣੇ ਪਿੰਡ ਆ ਕੇ ਉੱਥੇ ਬਜ਼ੁਰਗ ਬੈਠੇ, ਉੱਥੇ ਅਸੀਂ ਪਾਣੀ ਵੀ ਪੀਤਾ।
ਹੂੰ।
ਤੇ ਉਹ ਕਹਿੰਦੇ ਸ਼ੇਰ ਬੱਗਿਓ ਕਿੱਥੇ ਕੁ ਜਾਣਾ ਹੈ? ਮੈਂ ਅਸੀਂ ਤਾਂ ਰਾਮਾ ਮੰਡੀ ਜਾਣਾ ਹੈ। ਕਹਿੰਦਾ ਭਰਾਵੋ ਰਾਮਾ ਮੰਡੀ ਤਾਂ ਬਹੁਤ ਦੂਰ ਹੈ।
ਦੂਰ ਹੈ।
ਕਹਿੰਦਾ ਇੱਕ ਸਕੀਮ ਦੱਸਦਾ ਤੁਹਾਨੂੰ।
ਹੂੰ।
ਮੈਂ ਦੱਸੋ ਬਜ਼ੁਰਗੋ।
ਹੂੰ।
ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਸਵਾਦ ਆਉਂਦਾ ਬਾਅਦ ਚ। ਮੈਂ ਹੁਣ ਤੁਹਾਡੀ ਸੁਣ ਕੇ ਜਾਵਾਂ।
ਹੂੰ।
ਕਹਿੰਦਾ ਐਂ ਕਰਿਆ ਕਰੋ, ਪੱਕੀ ਚੜ੍ਹ ਸੜਕ ਤਾਂ ਤੁਹਾਨੂੰ ਕਿਸੇ ਨੇ ਚੜ੍ਹਨ ਨਹੀਂ ਦੇਣਾ, ਮਿਲਟਰੀ ਲੱਗੀ ਪਈ ਹੈ।
ਮਿਲਟਰੀ ਸੀ? ਹੂੰ।
ਤੁਸੀਂ ਕਹਿੰਦਾ ਕੱਚੇ ਰਾਹਾਂ ਵੀ ਦੀ ਜਾਓਗੇ।
ਹੂੰ।
ਸਾਨੂੰ ਉਹਨੇ ਪਿੰਡ ਦੱਸਤੇ ਵੀ ਕਿਹੜੇ ਕਿਹੜੇ ਪਿੰਡਾਂ ਵੀ ਦੀ ਜਾਓਗੇ।
ਅੱਛਾ।
ਉੱਥੋਂ ਭਾਈ ਅਸੀਂ ਕਹਿੰਦਾ ਐਂ ਕਰਿਆ ਕਰੋ, ਇੱਕ ਜਣਾ ਸਾਈਕਲ ਤੇ ਚੜ੍ਹ ਜਾ ਕਰੋ,
ਹੂੰ। ਅੱਛਾ।
ਦੂਜਾ ਮਗਰੋਂ ਤੁਰ ਕੇ ਆਇਆ ਕਰੋ। ਕਿੱਲਾ ਟੱਪ ਕੇ, ਦੋ ਕਿੱਲੇ ਟੱਪ ਕੇ, ਤਿੰਨ ਕਿੱਲੇ ਟੱਪ ਕੇ, ਜਿੱਥੇ ਛਾਂ ਆ ਗਈ ਸਾਈਕਲ ਖੜਾ ਦਿਆ ਕਰੋ, ਉਹ ਪੈਦਲ ਗਾਹਾਂ ਤੁਰ ਪਿਆ ਕਰੋ।
ਹੂੰ।
ਮਗਰਲਾ ਸਾਈਕਲ ਚੱਕ ਕੇ ਉਹ ਤੋਂ ਗਾਹਾਂ ਸਾਈਕਲ ਖੜਾ ਦਿਆ ਕਰੋ।
ਹੂੰ।
ਅਸੀਂ ਭਾਈ ਉਹ ਬੁੜੇ ਵਾਲੀ ਸਕੀਮ ਕੀਤੀ, ਅਸੀਂ ਸੁਖਨੇ ਆ ਗਏ।
ਹੂੰ।
ਸੁਖਨੇ ਆ ਕੇ ਦਿਨ ਦਾ ਛਪਾ ਹੋ ਗਿਆ ਤੇ ਭੈਣ ਦਾ ਸਾਡਾ ਸਾਈਕਲ ਪੈਂਚਰ ਹੋ ਗਿਆ।
ਹੂੰ।
ਸੁਖਨੇ ਭਾਈ ਉਹ ਮੇਰੇ ਉਸਤਾਦ ਦਾ ਭਾਈ ਵਿਆਹਿਆ ਸੀਗਾ ਇੱਥੇ, ਪਤਾ ਨਹੀਂ ਬਾਹੋ, ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀਗੀ ਸੁਖਨੇ ਭਾਈ, ਉਹਨਾਂ ਦਾ ਘਰ ਘੁਰ ਪੁੱਛ ਕੇ ਘਰੇ ਗਏ, ਉਹਨਾਂ ਨੂੰ ਦੱਸਿਆ।
ਹੂੰ।
ਕਹਿੰਦਾ ਭਾਈ ਮੈਂ ਵੀਰੇ ਦਾ ਵੱਡਾ ਭਰਾ ਗਾ।
ਹੂੰ।
ਚੱਲ ਉਹਨਾਂ ਨੇ ਸਾਡੀ ਵਧੀਆ ਸੇਵਾ ਕੀਤੀ। ਉਹਨਾਂ ਨੇ ਫਿਰ ਟੂਬ ਪਵਾ ਕੇ ਲਿਆਂਦੀ ਸਾਈਕਲ 'ਤੇ। ਉੱਥੋਂ ਅਸੀਂ ਤੜਕੇ ਛੇ ਵਜੇ ਰਿੜ ਪਏ।
ਹੂੰ।
ਚਾਹ ਚੂਹ ਪੀ ਕੇ ਨਾਲ ਉਹਨਾਂ ਨੇ ਸਾਨੂੰ ਦੋ ਦੋ ਪਰੌਂਠੇ ਖਵਾਤੇ ਅਤੇ ਅਸੀਂ ਉੱਥੋਂ ਬਾਹੋ ਸੀ ਖਾਸੀ ਦੂਰ, ਫਿਰ ਬਾਹੋ ਆ ਗਏ ਅਸੀਂ। ਬਾਹੋ ਉਹਨਾਂ ਦੀ ਰਿਸ਼ਤੇਦਾਰੀ ਸੀ ਉਹਦੇ ਭਾਈ ਦੇ ਸਹੁਰਿਆਂ ਦੀ।
ਹੂੰ।
ਉੱਥੇ ਭਈ ਉਹਨਾਂ ਨੇ ਅਸੀਂ ਵਧੀਆ ਰੋਟੀ ਰੂਟੀ ਬਣਾਈ, ਸਾਨੂੰ ਨਵਾਇਆ ਧੁਆਇਆ ਵੀ ਅਤੇ ਘੰਟਾ ਅਸੀਂ ਰੈਸਟ ਵੀ ਕੀਤਾ ਅਤੇ ਰੋਟੀ ਖਾ ਕੇ ਅਸੀਂ ਉੱਥੋਂ ਚੱਲ ਪਏ।
ਅੱਛਾ। ਹੂੰ।
ਉੱਥੋਂ ਚੱਲੇ ਅਸੀਂ ਗਿੱਦੜਬਾਹੇ ਦੇ ਨੇੜੇ ਆ ਗਏ।
ਅੱਛਾ।
ਗਿੱਦੜਬਾਹੇ ਕਹਿੰਦੇ ਵੀ ਨਾ ਉੱਥੇ ਰਾਤ ਰਹੇ ਅਸੀਂ ਸੱਚ, ਉੱਥੇ ਵੀ ਦੋ ਰਾਤਾਂ ਲਾਈਆਂ ਬਾਹਰ ਅਸੀਂ, ਇੱਕ ਸੁਖਨੇ ਰਹੇ, ਇੱਕ ਬਾਹੋ ਰਹੇ। ਅਤੇ ਉੱਥੋਂ ਅਸੀਂ ਤੜਕੇ ਸੁਦੇਹਾ ਚੱਲੇ ਜਦੋਂ ਗਿੱਦੜਬਾਹੇ ਕਹਿੰਦੇ ਕਰਫਿਊ ਖੋਲ੍ਹਤਾ ਨੌ ਤੋਂ ਦਸ ਵਜੇ ਤੱਕ, ਹਾਂ ਢਿੱਲ ਦੇ ਤੀ।
ਘੰਟਾ ਢਿੱਲ ਦੇਤੀ।
ਅਸੀਂ ਗਿੱਦੜਬਾਹੇ ਸ਼ਹਿਰ ਵੀ ਦੀ ਜਦੋਂ ਟੱਪਣ ਲੱਗੇ, ਟੇਸਣ ਦੇ ਕੋਲੇ ਆ ਕੇ ਅਤੇ ਅਸੀਂ ਭਾਈ ਚਾਹ ਪੀਣ ਲੱਗ ਗਏ।
ਹੂੰ। ਹੂੰ।
ਚਾਹ ਤਾਂ ਹਜੇ ਬਣੀ ਵੀ ਨਹੀਂ ਸੀ ਸਾਡੀ, ਇੰਨੇ ਤਾਂ ਲੌਸਮੈਂਟ ਹੋ ਗਈ ਵੀ ਟਾਈਮ ਕਰਫਿਊ ਲੱਗ ਗਿਆ ਦੁਬਾਰੇ ਜੀ।
ਟਾਈਮ ਖਤਮ ਹੋ ਗਿਆ। ਹੂੰ।
ਜਿਉਂ ਭਰਾਵਾ ਉੱਥੋਂ ਖਿੱਚਿਆ ਸਾਈਕਲ, ਲਾਈਨ ਦੇ ਉੱਤੋਂ ਦੀ ਟਪਾਇਆ ਸਿੱਧੇ ਹੀ, ਟਪਾ ਕੇ ਲਾਈਨ ਦੇ ਖਤਾਨਾ ਵੀ ਦੀ ਪਰਲੇ ਪਾਸੇ ਦੀ ਚੱਕਤਾ ਭਰਾਵਾ ਪਿਓਰੀ ਪੂਰੀ ਇੱਧਰ ਦੀ ਪਿੰਡਾਂ ਜਾਂ ਵੀ ਦੀ।
ਹੂੰ। ਹੂੰ।
ਅਸੀਂ ਤਾਂ ਲਈ ਦੇ ਦੇਈ ਦੇ ਅਸੀਂ ਭਾਈ ਬੰਗੀ ਆ ਗਏ ਹੱਥ ਨੇ ਸਾਢੇ ਪੰਜ ਵਜੇ।
ਅੱਛਾ।
ਬੰਗੀ ਆ ਕੇ ਸਾਡੇ ਦੋਨਾਂ ਕੋਲੇ ਰੁਪਈਏ ਵੀਹ।
ਹੂੰ।
ਬੰਗੀ ਠੇਕੇ ਦੀ ਨਾ ਮਾੜੀ ਜੀ ਮੋਰੀ ਜੀ ਖੁੱਲੀ।
ਹੂੰ।
ਮੈਨੂੰ ਕਹਿੰਦਾ ਮੋਰਾ ਜਿਹਾ ਖੁੱਲ੍ਹਾ ਹੋਏ ਦਾ, ਕਹਿੰਦਾ ਦੇਖ ਜੇ ਦੇਊਗਾ ਕੁਛ।
ਹੂੰ।
ਮੈਂ ਉਹਨੂੰ ਵੀਹ ਰੁਪਈਏ ਫੜਾਏ ਅਤੇ ਉਦੋਂ ਪਤਾ ਨਹੀਂ ਅਠਾਰਾਂ ਕੁ ਰੁਪਈਆਂ ਦਾ ਵਧੀਆ ਸੀਗਾ, ਪਤਾ ਨਹੀਂ ਭਾਈ ਸੋਲਾਂ ਦਾ ਸੀਗਾ।
ਹੂੰ।
ਉਹਨੇ ਮੈਨੂੰ ਵਧੀਆ ਦਿੱਤਾ ਦੂਜੇ ਮੋੜ 'ਤੇ। ਅਤੇ ਮੈਂ ਕਿਹਾ ਯਾਰ ਗਲਾਸ ਤਾਂ ਦੇ ਦੇ। ਜਦੋਂ ਮੈਂ ਗਲਾਸ ਮੰਗਿਆ ਭਾਈ ਉਹਨੇ ਤਾਂ ਬਾਰੀ ਬੰਦ ਕਰ ਲਈ।
ਹੂੰ।
ਮੈਂ ਉੱਥੋਂ ਸੀ ਹਾਂ ਉੱਥੋਂ ਅਸੀਂ ਚੱਲੇ ਅਤੇ ਗਾਹਾਂ ਪੱਕਾ ਖਾਲ ਆ ਗਿਆ, ਪੱਕੇ ਖਾਲ ਦੇ ਉੱਤੇ ਬਹਿ ਗਏ।
ਡਰ ਡਰ ਵੱਡੀ ਚੀਜ਼ ਹੈ।
ਕਹਿੰਦਾ ਹੁਣ ਕਿਵੇਂ ਕਰੀਏ?
ਹੂੰ।
ਮੈਂ ਕਿਹਾ ਕੋਈ ਨਹੀਂ, ਮੈਂ ਕਰਦਾ ਸਕੀਮ।
ਹੂੰ।
ਸਾਈਕਲ ਦੀ ਮੈਂ ਟੱਲੀ ਖੋਲ੍ਹੀ, ਉਹਦੇ ਥੱਲੇ ਉਂਗਲ ਲਾ ਲਿਆ ਕਰੀਏ, ਵਾਰੀ ਵਾਰੀ ਭਾਈ ਪਊਆ ਉਹ ਪੀ ਗਿਆ, ਪਊਆ ਮੈਂ ਕੌਲੀ ਨਾਲ, ਟੱਲੀ ਵਾਲੀ ਕੌਲੀ ਨਾਲ ਉਹਦੇ ਨਾਲ ਪੈਗ ਲਾਏ।
ਹੂੰ। ਪੈਗਟ ਉਹਦੇ ਡਲੀਏ ਕੌਲੀ ਨਾਲ ਲਾਏ। ਹੂੰ।
ਸੜਕ ਤੋਂ ਅਸੀਂ ਪਰੇ ਕਿੱਲਾ ਜਾ ਕੇ ਬੈਠੇ ਵੀ ਕੋਈ ਇੱਧਰ ਪੁਲਿਸ ਵਾਲਾ ਜਾਂ ਮਿਲਟਰੀ ਵਾਲਾ ਨਾ ਰੋਡ 'ਤੇ ਆ ਜੇ, ਪਰੇ ਜਾ ਕੇ ਵਾਹਣ 'ਚ ਕਿੱਲਾ।
ਹੂੰ। ਹੂੰ। ਕਿੰਨੇ ਦਿਨ ਪਹੁੰਚੇ ਬਾਈ ਫਿਰ?
ਅਸੀਂ ਤੀਜੇ ਦਿਨ, ਹਾਂ
ਤੀਜੇ ਦਿਨ। ਉਦੋਂ ਵੀ ਹਾਲਾਤ ਬਾਈ ਬਹੁਤ ਮਾੜੇ।
ਸੋਲ੍ਹਵੇਂ ਦਿਨ ਕੁ ਅਸੀਂ ਸਤਾਰ੍ਹਵੇਂ ਦਿਨ ਆਇਆ, ਪਤਾ ਨਹੀਂ ਉੱਨੀਵੇਂ ਦਿਨ ਘਰੇ ਆਇਆ। ਇੰਨਾ ਹੁਣ ਉਦੋਂ ਉਮਰ ਵੀ ਇਹੋ ਜਿਹੀ ਸੀ, ਇੰਨਾ ਯਾਦ ਵੀ ਨਹੀਂ ਹੈਗਾ, ਦਿਨ ਵੀ ਸਾਲ ਵੀ ਬਾਹਲੇ ਹੋ ਗਏ।
ਹੂੰ।
ਅਤੇ ਉੱਥੋਂ ਲਾ ਕੇ ਭਾਈ ਅਸੀਂ ਮਾੜਾ ਜਿਹਾ ਸਾਡਾ ਥਕੇਵਾਂ ਰਹਿ ਗਿਆ ਅਤੇ ਅਸੀਂ ਰਾਮੇ ਆ ਗਏ ਗੱਲ ਮੁਕਾ।
ਹੂੰ।
ਰਾਮੇ ਜਦੋਂ ਅਸੀਂ ਸ਼ਹਿਰ 'ਚ ਵੜਨ ਲੱਗੇ, ਭੈਣ ਦੇ ਮੂਹਰੋਂ ਭਰਾਵਾ ਸੀ ਆਰ ਪੀ ਆ ਗਈ।
ਹੂੰ। ਅੱਛਾ, ਕਰਫਿਊ ਲੱਗੇ ਚ ਪਹੁੰਚੇ ਤੁਸੀਂ?
ਅਸੀਂ ਤਾਂ ਕਿਉਂ ਹਾਂ, ਕਰਫਿਊ ਲੱਗੇ ਜੀ।
ਹੂੰ।
ਅਤੇ ਅਸੀਂ ਤਾਂ ਪੁੱਠੇ ਹੀ ਸਾਈਕਲ ਫੇਰ ਘੁਮਾਤਾ।
ਹੂੰ।
ਘੁਮਾ ਕੇ ਫਿਰ ਉੱਥੇ ਬਾਗ ਸੀਗਾ ਅੰਗੂਰਾਂ ਦਾ, ਸਾਈਕਲ ਦਾ ਸੁੱਟਿਆ ਬਾਗ 'ਚ।
ਹੂੰ।
ਉੱਥੋਂ ਬਾਣਾ ਵੀ ਦੀ ਹੋ ਕੇ ਕਮਾਲੂ ਰੋਡ 'ਤੇ ਘਰ ਸੀ ਮੇਰੇ ਉਸਤਾਦ ਦਾ।
ਹੂੰ।
ਉੱਧਰ ਦੀ ਜਾ ਕੇ ਅਸੀਂ ਪਿਛਲੇ ਪਾਸੇ ਦੀ ਐਂ ਦੇਖ ਦੂਖ ਕੇ ਕਿਸੇ ਦੇ ਘਰ ਵੀ ਦੀ ਟੱਪ ਕੇ ਦੇਖਿਆ ਸੜਕ 'ਤੇ ਵੀ ਕੁਛ ਨਹੀਂ, ਫੇਰ ਅੰਦਰ ਵੜੇ। ਤਿੰਨ ਦਿਨ ਭਰਾਵਾ ਅਸੀਂ ਤਾਂ ਅੰਦਰੋਂ ਨਹੀਂ ਉੱਠੇ ਹੈਗੇ, ਥਕਾਵਾਂ ਇੰਨਾ ਹੋ ਗਿਆ, ਇੱਕ ਡਰ।
ਹੂੰ।
ਅਤੇ ਆਹ ਕੁਛ ਭਾਈ ਉਦੋਂ ਦੇਖਿਆ ਹੈਗਾ।
ਬਹੁਤ ਮਾੜੇ ਹਾਲਾਤ ਸੀਗੇ ਬਾਈ, ਹਨਾ?
ਹਾਂ, ਆਹ ਹਾਲਾਤ ਦੇਖੇ ਨੇਗੇ।
ਜੇ ਦੇਖਿਆ ਜਾਵੇ ਤਾਂ ਯਾਰ ਬਾਈ ਇੱਕ ਸਿਆਸਤ ਐਸੀ ਗੰਦੀ ਚੀਜ਼ ਹੈ, ਹਨਾ?
ਹਾਂ
ਭਰਾ ਨੂੰ ਭਰਾ ਨਾਲ ਭਰਾ ਨੂੰ ਲੜਾ ਕੇ ਮਰਵਾਈ ਜਾਂਦੇ ਨੇ ਯਾਰ, ਹਨਾ? ਜਾਂ ਨਹੀਂ ਹੈਗਾ ਵੀ ਹੈ ਤਾਂ ਭਰਾ ਹੀ ਨੇ ਸਾਰੇ ਯਾਰ, ਹਨਾ?
ਹੂੰ, ਹੈ ਤਾਂ ਭਰਾ ਹੀ ਨੇ ਸਾਰੇ, ਖੂਨ ਤਾਂ ਸਭ ਦਾ ਇੱਕ ਹੈ, ਬੇਰੀ ਬਣਾਤੇ।
ਆਪਦਿਆਂ ਦਾ ਖੂਨ ਦੇ ਵੈਰੀ ਬਣਾਤੇ ਯਾਰ, ਹਨਾ? ਵੈਰੀ ਬਣਾ ਦੇ, ਇੱਕ ਦੂਜੇ ਦੇ ਖੂਨ ਦੇ ਵੈਰੀ ਬਣਾਤੇ, ਹਨਾ?
ਹਾਂ ਠੀਕ ਹੈ, ਜੈਸਾ ਦੇਸ ਵੈਸਾ ਭੇਸ ਰੱਖਣਾ ਪੈਂਦਾ ਹੈਗਾ।
ਸਿਰਫ।
ਜੇ ਹੁਣ ਪੰਜਾਬ 'ਚ ਬੈਠੇ ਆਪਾਂ ਪੰਜਾਬੀ ਦਾ ਵਰਤਾਰਾ ਆਪਾਂ ਨੂੰ ਰੱਖਣਾ ਪੈਂਦਾ, ਦਾੜ੍ਹੀ ਵੀ ਰੱਖਣੀ ਪੈਂਦੀ ਹੈ, ਸਾਰਾ ਕੁਛ ਰੱਖਣਾ ਪੈਂਦਾ ਹੈਗਾ।
ਹੂੰ।
ਹੂੰ ਅਤੇ ਆਹ ਭਰਾਵਾ ਹਾਲ।
ਹੂੰ। ਨਾ, ਪੰਜਾਬ ਨਾਲ ਦੀ ਤਾਂ ਬਾਈ ਸਟੇਟ ਹੈ ਨਹੀਂ ਸੀ ਕੋਈ, ਹਨਾ?
ਹਾਂ,
ਸਿਉਣੇ ਦੀ ਚਿੜੀ, ਸਿਉਣੇ ਦੀ ਚਿੜੀ।
ਪੰਜਾਬ ਤਾਂ ਸੋਨੇ ਦੀ ਚਿੜੀ ਸੀ ਹੈਂ, ਕੋਈ ਜਿਹੜੀ ਚੀਜ਼ ਮਰਜ਼ੀ ਇੱਥੇ ਹਰੀ ਕਰ ਲਾ, ਪੰਜਾਬ ਦੀ ਧਰਤੀ ਤਾਂ ਇਹੋ ਜਿਹੀ ਧਰਤੀ ਹੈ।
ਹੂੰ। ਹੂੰ। ਹੂੰ।
ਹੂੰ ਕੁਛ ਮਰਜ਼ੀ ਬੀਜ, ਉਹੀ ਚੀਜ਼ ਹੋਊਗੀ।
ਕੁਛ ਮਰਜ਼ੀ ਬੀਜ ਲਓ ਇੱਥੇ। ਹੂੰ।
ਤੂੰ ਜੰਮੂ ਕਸ਼ਮੀਰ ਵਾਲੀ ਫਸਲ ਭਾਵੇਂ ਬੀਜ ਲੈ, ਉਹ ਵੀ ਹੁੰਦੀ ਇੱਥੇ।
ਹੂੰ।
ਉਹ ਮੇਰੇ ਮਾਲਕਾਂ ਦੇ ਉੱਥੇ ਬਦਾਮਾਂ ਦਾ ਬਾਗ ਲਾਇਆ ਹੋਇਆ ਸੀ ਇੱਕ ਕਿੱਲਾ, ਲੱਗਦੇ ਸੀ ਬਦਾਮ।
ਹੂੰ। ਸਹੀ ਗੱਲ ਹੈ। ਹੂੰ।
ਹੂੰ।
ਬਿਲਕੁਲ ਦੋਸਤੋ, ਇਹ ਸਨ ਬਾਈ ਗੁਲਾਬ ਸਿੰਘ ਜੀ ਤੇ ਜਿਨ੍ਹਾਂ ਨੇ ਆਪਾਂ ਨੂੰ ਪੂਰੀ ਗੱਲਬਾਤ ਦੱਸੀ ਹੈ। ਕਹਿੰਦੇ ਹੁੰਦੇ ਆ ਵੀ ਇੱਕ ਹੁੰਦੀ ਹੈ ਜੱਗ ਬੀਤੀ ਤੇ ਇੱਕ ਹੁੰਦੀ ਹੈ ਹੱਡ ਬੀਤੀ। ਇਹ ਸੀਗੀ ਹੱਡ ਬੀਤੀ ਜਿਹੜੀ ਇਹਨਾਂ ਦੇ ਨਾਲ ਆਪਦੇ ਨਾਲ ਬੀਤੀ ਹੈ।